ਸ਼੍ਰੀ ਕ੍ਰਿਸ਼ਨ ਜਨਮ ਉਤਸਵ ਦੇ ਸਬੰਧ ਵਿੱਚ ਕ੍ਰਿਸ਼ਨ ਜਨਮ ਅਸ਼ਟਮੀ ਮਨਾਈ ਜਾਂਦੀ ਹੈ ਅਤੇ ਅੱਜ ਫਾਜ਼ਿਲਕਾ ਦੇ ਮੰਦਰਾਂ ਵਿੱਚ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਮਨਾਈ ਜਾਵੇਗੀ। ਇਸ ਸਬੰਧ ਵਿੱਚ ਅੱਜ ਫਾਜ਼ਿਲਕਾ ਦੇ ਮੰਦਰ ਸਜ ਰਹੇ ਹਨ, ਜੋ ਤੁਹਾਨੂੰ ਵਿਖਾ ਰਹੇ ਹਾਂ। ਕੈਮਰੇ ਦੀ ਸਕਰੀਨ ਤੇ ਸ਼੍ਰੀ ਰਾਮ ਕੀਰਤਨ ਸਭਾ ਮੰਦਰ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਸ਼੍ਰੀ ਰਾਮ ਕੀਰਤਨ ਸਭਾ ਮੰਦਰ ਕਿਸ ਤਰ੍ਹਾਂ ਸਜਾਵਟ ਹੋ ਰਹੀ ਹੈ, ਤੁਹਾਨੂੰ ਵਿਖਾ ਰਹੇ ਹਾਂ। ਫਾਜ਼ਿਲਕਾ ਸ਼ਹਿਰ ਦਾ ਇੱਕਮਾਤਰ ਵੱਡਾ ਮੰਦਰ ਸ਼੍ਰੀ ਰਾਮ ਕੀਰਤਨ ਸਭਾ ਮੰਦਰ ਹੈ, ਜੋ ਤੁਸੀਂ ਵੇਖ ਰਹੇ ਹੋ ਵੀ ਕਿਸ ਤਰ੍ਹਾਂ ਰਾਤ ਨੂੰ ਝਾਕੀਆਂ ਸਜਾਈਆਂ ਜਾਣਗੀਆਂ, ਕਿਸ ਤਰ੍ਹਾਂ ਤਾੜਕਾ ਦਾ ਰੂਪ ਵਿਖਾਇਆ ਗਿਆ ਹੈ, ਕਿਸ ਤਰ੍ਹਾਂ ਕਾਲੀ ਦਾ ਰੂਪ ਵਿਖਾਇਆ ਗਿਆ ਹੈ, ਕਿੰਨਾ ਵੱਡਾ ਸਰੂਪ ਬਣਾਇਆ ਗਿਆ ਹੈ, ਤੁਹਾਨੂੰ ਸਕਰੀਨ ਤੇ ਵਿਖਾ ਰਹੇ ਹਾਂ। ਇਹ ਰਾਤ 8 ਵਜੇ ਸ਼ੁਰੂ ਹੋਣਗੇ ਅਤੇ 12 ਵਜੇ ਸ਼੍ਰੀ ਕ੍ਰਿਸ਼ਨ ਜੀ ਦੇ ਜਨਮ ਤੱਕ ਇਹ ਝਾਕੀਆਂ ਚੱਲਣਗੀਆਂ। ਲੋਕਾਂ ਲਈ ਵਿਸ਼ੇਸ਼ ਤਰ੍ਹਾਂ ਦੇ ਖਿੱਚ ਦੇ ਕੇਂਦਰ ਬਣਾਏ ਗਏ ਹਨ। ਤੁਸੀਂ ਵੇਖਿਓ ਵੀ ਕਿਸ ਤਰ੍ਹਾਂ ਤਾੜਕਾ ਦਾ ਸਰੂਪ ਬਣਾਇਆ ਗਿਆ ਹੈ ਅਤੇ ਕਿਸ ਤਰ੍ਹਾਂ ਕਾਲੀ ਦਾ ਰੂਪ ਬਣਾਇਆ ਗਿਆ ਹੈ। ਮੰਦਰ ਵਿੱਚ ਬਰਫੀਲੀ ਗੁਫਾ ਦਾ ਵੀ ਪ੍ਰਬੰਧ ਕੀਤਾ ਜਾ ਰਿਹਾ ਹੈ। ਇਸ ਮੰਦਰ ਵਿੱਚ ਮਹਾਮਾਈ ਦਾ ਸ਼ੇਰ ਵੀ ਬਣਾਇਆ ਗਿਆ ਹੈ, ਮਹਾਮਾਈ ਦੇ ਸਰੂਪ ਵੀ ਬਣਾਏ ਗਏ ਹਨ। ਤਾੜਕਾ ਦਾ ਵੱਧ ਵੀ ਵਿਖਾਇਆ ਗਿਆ ਹੈ, ਕਾਲੀ ਦਾ ਤਾਂਡਵ ਵੀ ਵਿਖਾਇਆ ਜਾਣਾ ਹੈ ਅਤੇ ਕਾਲੀ ਦਾ ਰੁਦਰ ਰੂਪ ਵੀ ਵਿਖਾਇਆ ਜਾਣਾ ਹੈ। ਕਾਲ ਭੈਰੋ ਦਾ ਕਿਸ ਤਰ੍ਹਾਂ ਸ਼ਿੰਗਾਰ ਕੀਤਾ ਗਿਆ ਹੈ, ਸਭ ਕੁਝ ਮੰਦਰ ਵਿੱਚ ਵਿਖਾਇਆ ਜਾਣਾ ਹੈ। ਇਸ ਸੰਬੰਧ ਵਿੱਚ ਮੰਦਰ ਵਿੱਚ ਸੇਵਾ ਕਰਦੇ ਸੇਵਾਦਾਰਾਂ ਵੱਲੋਂ ਕੀ ਕੀ ਇੰਤਜ਼ਾਮ ਕੀਤੇ ਗਏ ਹਨ ਅਤੇ ਇਸ ਬਾਰੇ ਉਹਨਾਂ ਨੇ ਕੀ ਜਾਣਕਾਰੀ ਦਿੱਤੀ ਹੈ, ਇਹ ਉਹਨਾਂ ਦੀ ਜ਼ਬਾਨੀ ਸੁਣਨੇ ਹਾਂ। ਰਾਮ ਕੀਰਤਨ ਸਭਾ ਮੰਦਰ ਵਾਲਿਆਂ ਦੀ ਸੁਣੋ।
वो काम कर रहे हैं, वो सेवा कर रहे हैं।
क्या बनाना है यहाँ पर?
यहाँ पे बर्फ की बना रहे हैं।
कौन से मंदिर में?
श्री राम मंदिर से।
आपका नाम?
चलो इतना।
ਜਿੱਥੇ ਤੁਹਾਨੂੰ ਪਹਿਲਾਂ ਵਿਖਾਇਆ ਸ਼੍ਰੀ ਰਾਮ ਕੀਰਤਨ ਸਭਾ ਮੰਦਰ ਵਿੱਚ ਜਨਮ ਅਸ਼ਟਮੀ ਦੇ ਉਪਲਕਸ਼ 'ਚ ਕੀ ਕੀ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ, ਉੱਥੇ ਫਾਜ਼ਿਲਕਾ ਦੇ ਸਿੱਧ ਸ਼੍ਰੀ ਹਨੂੰਮਾਨ ਮੰਦਰ ਨੂੰ ਕਿਸ ਤਰ੍ਹਾਂ ਸਜਾਵਟੀ ਰੂਪ ਦਿੱਤਾ ਗਿਆ ਹੈ, ਕਿਸ ਤਰ੍ਹਾਂ ਦਰਬਾਰ ਸਜਾਏ ਗਏ ਹਨ, ਤੁਹਾਨੂੰ ਸਕਰੀਨ ਤੇ ਵਿਖਾ ਰਹੇ ਹਾਂ। ਇਹ ਤਿਆਰੀਆਂ ਕੀਤੀਆਂ ਜਾ ਰਹੀਆਂ ਲੋਕਾਂ ਦੀ ਸਹੂਲਤ ਵਾਸਤੇ ਸ਼੍ਰੀ ਜਨਮ ਅਸ਼ਟਮੀ ਦੇ ਉਪਲਕਸ਼ ਦੇ ਵਿੱਚ, ਜੋ ਰਾਤ ਨੂੰ ਪ੍ਰੋਗਰਾਮ ਸ਼ੁਰੂ ਹੋਵੇਗਾ 8 ਵਜੇ ਤੋਂ 12 ਵਜੇ ਤੱਕ ਜਨਮ ਅਸ਼ਟਮੀ ਦੀਆਂ ਤਿਆਰੀਆਂ ਦਾ ਜਿਹੜੇ ਕਿ ਝਾਕੀਆਂ ਵਿਖਾਈਆਂ ਜਾਣਗੀਆਂ। ਇਸ ਸੰਬੰਧ ਵਿੱਚ ਮੰਦਰ ਦੇ ਉਪ ਪ੍ਰਧਾਨ ਰਜਿੰਦਰ ਜੰਦਰਾ ਨੇ ਲੋਕਾਂ ਨੂੰ ਕੀ ਵਿਸ਼ੇਸ਼ ਅਪੀਲ ਕੀਤੀ ਹੈ ਅਤੇ ਕੀ ਜਾਣਕਾਰੀ ਦਿੱਤੀ ਹੈ ਅਤੇ ਕੀ ਇੰਤਜ਼ਾਮ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਤੇ ਸਾਡੀ ਪੂਰੀ ਕਵਰੇਜ ਵੇਖੋ।
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਵਧਾਈ ਦੇਣਾ, ਅੱਜ ਦਾ ਜਿਹੜਾ ਆਪਣਾ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਲੱਖ ਲੱਖ ਵਧਾਈਆਂ ਹੋਣ। ਉਸ ਤੋਂ ਬਾਅਦ ਮੰਦਰ ਦੇ ਵਿੱਚ ਅਸੀਂ ਜਿਹੜੀ ਹੈ ਜਨਤਾ ਵਾਸਤੇ ਅੱਜ ਝਾਂਕੀਆਂ ਜਿਹੜੀਆਂ ਬਣਵਾ ਰਹੇ ਹਾਂ ਤੇ ਪਾਰਕ ਦੇ ਵਿੱਚੋਂ ਗੇਟ ਲਗਾ ਕੇ ਸਰੂਪ ਬਣਾਵਾਂਗੇ। ਵਧੀਆ ਵਧੀਆ ਮਤਲਬ ਝਾਂਕੀਆਂ ਜਿਹੜੀਆਂ ਹੈਗੀਆਂ ਦਰਸ਼ਨ ਕਰਨ ਵਾਸਤੇ ਤੇ ਰਾਧਾ ਕ੍ਰਿਸ਼ਨ ਦੀਆਂ ਮਿਲਣਗੀਆਂ। ਤੇ ਮੰਦਰ ਨੂੰ ਬਹੁਤ ਸਜਾਵਟ ਕਰਾ ਰਹੇ ਹਾਂ ਅਸੀਂ, ਬਹੁਤ ਸੋਹਣਾ ਸਜਾ ਰਹੇ ਹਾਂ।
ਸੰਗਤ ਨੂੰ ਕੀ ਅਪੀਲ ਕਰੋਗੇ ਫਾਜ਼ਿਲਕਾ ਵਾਸੀਆਂ ਨੂੰ?
ਅਪੀਲ ਇਹੀ ਹੈ ਵੀ ਘਰੋਂ ਜਿਹੜਾ ਬਾਬੇ ਦਰਸ਼ਨ ਕਰਨ ਜ਼ਰੂਰ ਨਿਕਲਣ, ਹਰੇਕ ਕੋ ਦੇਖੇ ਜਿਹੜਾ ਕਿ ਆਪਾਂ ਮੰਦਰ ਸਜਾਇਆ ਹੈ, ਉਹਦਾ ਬਾਬੇ ਦਾ ਦਰਸ਼ਨ ਕਰਨ, ਲੁਤਫ ਲੈਣ ਤੇ ਉਹਦਾ ਵਾਸਤੇ ਪ੍ਰਸ਼ਾਦ ਵਿਤਰਿਤ ਹੋਊਗਾ, ਪਾਣੀ ਦੀ ਸੇਵਾ ਜੋ ਵੀ ਹੈ, ਮਤਲਬ ਕਿ ਇਹ ਚੱਲਦਾ ਰਹੇਗਾ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।